ਮੁੱਖ ਮਕਸਦ ਤਾਂ ਵੋਟ ਚੋਰ ਗੱਦੀ ਛੋੜ ਆ ਜੀ। ਇੱਕ ਵਾਰ ਮਹਾਤਮਾ ਗਾਂਧੀ ਨੇ ਨਾਰਾ ਦਿੱਤਾ ਸੀ, ਅੰਗਰੇਜ਼ੋ ਭਾਰਤ ਛੋੜੋ, ਤੇ ਅੱਜ ਅਸੀਂ ਇਹ ਨਾਰਾ ਦੇ ਰਹੇ ਹਾਂ ਵੀ ਵੋਟ ਚੋਰ ਗੱਦੀ ਛੋੜ। ਇਹ ਲੜਾਈ ਆ ਸਾਡੀ, ਕਿਉਂਕਿ ਉਹ 9 ਅਗਸਤ ਉਹਨੂੰ ਮੂਵਮੈਂਟ ਨੂੰ ਕਿਹਾ ਜਾਂਦਾ, ਉਦੋਂ ਇਹ ਸ਼ੁਰੂ ਹੋਈ ਸੀ। ਉਦੋਂ ਵੀ ਬੜੀ ਵੱਡੀ ਬੰਬੇ ਤੋਂ ਇਹ ਜਿਹੜੀ ਲੜਾਈ ਸ਼ੁਰੂ ਹੋਈ ਸੀ। ਇਹ ਜਿਹੜੀ ਪੂਰੇ ਮੁਹਿੰਮ ਇਕੱਲੇ ਰਾਹੁਲ ਗਾਂਧੀ ਦੀ ਲੜਾਈ ਨਹੀਂ ਹੈਗੀ। ਕੁਝ ਲੀਡਰਾਂ ਨੇ ਸੁਜੈਸਟ ਕਰਿਆ ਸੀ ਵੀ ਇਸ ਦੇ ਉੱਤੇ ਰਾਹੁਲ ਗਾਂਧੀ ਜੀ ਜਿਹੜੀ ਯਾਤਰਾ ਸ਼ੁਰੂ ਕਰਨ, ਪਰ ਉਸ ਤੋਂ ਬਾਅਦ ਫਿਰ ਸਾਰਿਆਂ ਨੇ ਡਿਸਾਈਡ ਕਰਿਆ ਵੀ ਇਕੱਲੇ ਰਾਹੁਲ ਗਾਂਧੀ ਨਹੀਂ, ਅਸੀਂ ਉਹਨਾਂ ਦੀ ਲੜਾਈ ਹੈ ਜਿਹੜੀ ਮੂਹਰੇ ਹੋ ਕੇ ਲੜਾਂਗੇ, ਕਿਉਂਕਿ ਵੋਟ ਜਿੰਨੀ ਦੇਖੋ, ਹਰੇਕ ਦੇਸ਼ ਨੂੰ ਚੰਗੇ ਲੀਡਰ ਦੀ ਜ਼ਰੂਰਤ ਆ। ਸਾਡਾ ਦੇਸ਼ ਕਿਵੇਂ ਤਰੱਕੀ ਕਰੂਗਾ, ਸਾਡਾ ਪ੍ਰਦੇਸ਼ ਕਿਵੇਂ ਤਰੱਕੀ ਕਰੂਗਾ, ਸਾਡਾ ਹਲਕਾ ਕਿਵੇਂ ਤਰੱਕੀ ਕਰੂਗਾ, ਜੇ ਉਹਨੂੰ ਰਿਪਰੈਜ਼ੈਂਟ ਕਰਨ ਵਾਲਾ ਕੋਈ ਚੰਗਾ ਅਗਾਂਹ ਵਧੂ ਸੋਚ ਵਾਲਾ ਬੰਦਾ ਹੋਊਗਾ। ਜੇ ਆਪਾਂ ਪੰਜਾਬ ਵਾਲੇ ਹੀ ਕੰਮ ਕਰ ਜਾਂਗੇ ਤਾਂ 20 ਸਾਲ ਪਿੱਛੇ ਆਪਾਂ ਜਿਹੜੇ ਚਲੇ ਗਏ। ਹੁਣ ਇਹਦੇ ਗਵਾਹ ਆਪਾਂ ਸਾਰੇ ਹਾਂ।
ਗੋਲਡੀ ਜੀ,
ਜਿਹੜਾ ਬਹੁਤ ਵੱਡਾ ਇਹ ਮੁੱਦਾ, ਕਿਉਂਕਿ EVM ਦੇ ਵਿੱਚ ਵੀ ਬਹੁਤ ਸਾਰੇ, ਦੇਖੋ ਜੇ ਆਹ ਚੀਜ਼ ਸੁਲਾ ਹੋ ਸਕਦਾ, ਜਾਲੀ ਵੋਟਾਂ ਹੀ ਤਿਆਰ ਹੋ ਸਕਦੀਆਂ ਨੇ, ਤਾਂ EVM ਤਾਂ ਫਿਰ ਇੱਕ ਮੈਨ ਮੇਡ ਹੀ ਆ ਨਾ, ਉਹ ਤਾਂ ਇੱਕ ਟੈਕਨੀਕਲ ਉਹਦੇ ਤੇ ਆ। ਤੇ ਬਿਲਕੁਲ ਇਹਦੇ ਤੇ ਜੇ ਬੈਲਟ ਪੇਪਰ ਦੇ ਉੱਤੇ ਵੋਟ ਆਊਗੀ ਤਾਂ ਬਹੁਤ ਚੀਜ਼ ਦਾ ਫਰਕ ਹੋ ਸਕਦਾ।
ਅਗਰ ਜਿਹੜੇ ਕੰਟਰੀਆਂ ਨੇ ਇਹ ਬਣਾਈ, ਉਹਨਾਂ ਨੇ ਬੰਦ ਕਰਤੀ,
ਹਾਂ, ਉਹਨਾਂ ਨੇ ਵੀ ਵਾਪਸ ਲਿਆ, ਵਾਪਸ ਲੈ ਕੇ ਉਹਨਾਂ ਨੇ ਦੁਬਾਰਾ ਫਿਰ
ਵਾਪਸ ਲੈ ਲਈ।
ਦੁਬਾਰਾ ਬੈਲਟ ਪੇਪਰ ਤੇ ਸ਼ੁਰੂ ਕਰਿਆ ਉਹਨਾਂ ਨੇ।
ਬੈਲਟ ਪੇਪਰ ਤੇ ਸ਼ੁਰੂ ਕਰੀ।
ਚੜ੍ਹਦੀ ਕਲਾ ਰਿਲੀਫ ਫੰਡ ਕਿੰਨਾ ਕੁ ਜਾਇਜ਼ ਹੈ? ਇਹਦੇ ਵਿੱਚ ਪੈਸਾ ਲੋਕਾਂ ਨੂੰ ਪਾਉਣਾ ਚਾਹੀਦਾ ਜਾਂ ਨਹੀਂ ਪਾਉਣਾ ਚਾਹੀਦਾ?
ਨਹੀਂ, ਮੈਂ ਇਹ ਨਹੀਂ ਕਹਿੰਦਾ ਹੈਗਾ ਵੀ ਪਾਉਣਾ ਚਾਹੀਦਾ ਜਾਂ ਨਹੀਂ ਪਾਉਣਾ ਚਾਹੀਦਾ, ਠੀਕ ਹੈ ਨਾ ਇਹ, ਪਰ ਮੈਂ ਤਾਂ ਇਹ ਚਾਹਣਾ ਵੀ ਜਿਹੜੀ ਪਾਰਟੀ ਇਸ ਟਾਈਮ ਜਿਹੜੀ ਸੱਤਾ ਧਿਰ ਆ, ਉਹ ਸਾਰੇ ਆਰਗੇਨਾਈਜੇਸ਼ਨਾਂ ਨੂੰ ਇਕੱਠਾ ਨਾਲ ਜੋੜ ਕੇ ਟੀਮ ਵਰਕ ਕਰਕੇ ਉਹ ਲੋਕਾਂ ਦੀਆਂ ਸਮੱਸਿਆਵਾਂ ਸੁਣੀਆਂ ਜਾਣ। ਜਿੰਨੇ ਆ ਸਿੰਗਰ ਪੰਜਾਬੀ ਬਾਹਰੋਂ ਮਦਦ ਕਰਨਾ ਚਾਹੁੰਦੇ ਨੇ, ਉਹਨਾਂ ਨੂੰ ਸਾਰਿਆਂ ਨੂੰ ਨਾਲ ਲੈ ਕੇ ਲੋਕਾਂ ਦੇ ਘਰ ਤੱਕ ਉਹਨਾਂ ਦਾ ਪੈਸਾ ਪਹੁੰਚਣਾ ਚਾਹੀਦਾ, ਜਿਹੜੇ ਲੋਕ ਸੇਵਾ ਭਾਵਨਾ ਕਰ ਰਹੇ ਨੇ।
ਗੋਲਡੀ, ਅਗਲਾ ਸੰਘਰਸ਼ ਕੀ ਹੋਏਗਾ ਤੁਹਾਡਾ?
ਅਗਲਾ ਸੰਘਰਸ਼ ਸਾਡਾ ਜੀ, ਜਿਵੇਂ ਵੀ ਸਾਡੀ ਪਾਰਟੀ ਰੂਪਰੇਖਾ ਦਊਗੀ ਸਾਨੂੰ, ਪਹਿਲਾਂ ਅਸੀਂ ਨੇ ਇਹ ਹਸਤਾਖਰ ਮੁਹਿੰਮ ਜਿਹੜੀ ਤਕਰੀਬਨ 20,000 ਤੋਂ ਪਲੱਸ ਜਿਹੜੇ ਫਾਰਮ ਅਸੀਂ ਨੇ ਆਪਣੀ PCC ਜਮ੍ਹਾਂ ਕਰਵਾਉਣੇ ਨੇ। ਉਸ ਤੋਂ ਬਾਅਦ ਜੋ ਵੀ ਸਾਨੂੰ ਹਦਾਇਤਾਂ ਹੋਣਗੀਆਂ, ਜਿੱਥੇ ਤੱਕ ਵੀ ਹੋਣਗੀਆਂ, ਅਸੀਂ ਉਹ ਚੀਜ਼ ਆਪਦੀ ਜੋ ਸਾਡੇ ਲੀਡਰ ਸਾਹਿਬਾਨ ਕਹਿਣਗੇ, ਅਸੀਂ ਤਤਪਰ ਹਾਂ ਉਸ ਚੀਜ਼ ਨੂੰ ਕਰਨ ਦੇ ਲਈ।
ਕੀ ਤੁਸੀਂ ਇਹ ਪਿੰਡ-ਪਿੰਡ ਜਾ ਕੇ ਜਿਹੜੀ ਮੁਹਿੰਮ ਹੈ ਜਾਰੀ ਚਲਾਓਗੇ ਜੀ?
ਅੱਜ ਸ਼ੁਰੂਆਤ ਕਰਤੀ ਜੀ, ਕੱਲ ਤੋਂ ਅਸੀਂ ਪਿੰਡਾਂ 'ਚ। ਤੁਸੀਂ ਇਹ ਚੀਜ਼ ਤੇ ਐਫੀਡੇਵਿਟ ਦਿਓ ਸਾਨੂੰ।
ਜੀ।
ਤੁਸੀਂ ਮੈਨੂੰ ਦੱਸੋ ਵੀ ਜਦੋਂ ਉਹਨਾਂ ਨੇ ਐਡੀ ਪ੍ਰੈਸ ਕਾਨਫਰੰਸ ਕਰਤੀ, ਸਾਰੀ ਚੀਜ਼ ਕਲੀਅਰ ਕਰਤੀ, ਹੁਣ ਮੈਂ ਵੋਟ, ਦੇਖੋ ਮੇਰਾ ਰਾਈਟ ਆ ਵੋਟ ਪਾਉਣ ਦਾ, ਮੈਂ ਆਪਦੇ ਇਲੈਕਸ਼ਨ ਕਮਿਸ਼ਨ ਤੋਂ ਕਿਉਂ ਨਹੀਂ ਕੋਈ ਚੀਜ਼ ਮੰਗ ਸਕਦਾ? ਮੈਂ ਐਫੀਡੇਵਿਟ ਕਿਉਂ ਦਊਂਗਾ ਕਿਸੇ ਚੀਜ਼ ਲਈ?
ਜਦੋਂ ਆਪਾਂ ਇਲਜ਼ਾਮ ਲਾ ਦੋ, ਉਹਦਾ ਸਬੂਤ ਵੀ ਉਹਨੂੰ ਕੰਡੈਮ ਕਰੋ ਤਰੀਕੇ ਨਾਲ।
ਉਹ ਤਾਂ ਸਮਕਾ ਉਲਟਾ ਉਹਨੂੰ ਕਲੈਰੀਫਿਕੇਸ਼ਨ ਕਰਨ ਦੀ ਬਜਾਏ ਉਹ ਤਾਂ ਸਾਡੇ ਤੇ ਇਲਜ਼ਾਮ ਲਾ ਰਹੇ ਨੇ ਇਲੈਕਸ਼ਨ ਕਮਿਸ਼ਨ ਦਾ।
ਲਾਸਟ ਕੁਐਸਚਨ, ਜਿਹੜਾ ਹੜ੍ਹ ਆਇਆ ਜੀ, ਮੈਨ ਮੇਡ ਹੈ ਕਿ ਮਾਨ ਮੇਡ ਹੈ?
ਇਹਦੇ 'ਚ ਦੇਖੋ ਜੀ, ਮੈਂ ਇਹਦੇ ਤੇ ਰਾਜਨੀਤੀ ਨਹੀਂ ਕਰਨੀ ਚਾਹੁੰਦਾ, ਬਟ ਇਹਦੇ ਤੇ ਸਾਡੀਆਂ ਸਰਕਾਰਾਂ ਵੱਲੋਂ ਬਿਲਕੁਲ ਧਿਆਨ ਨਹੀਂ ਦਿੱਤਾ ਗਿਆ। ਤੇ ਉਸ ਤੋਂ ਬਾਅਦ ਹੁਣ ਵੀ ਜੇ ਇਹਨੂੰ ਵਧੀਆ ਤਰੀਕੇ ਨਾਲ ਚੈਨਲਾਈਜ਼ ਕਰਿਆ ਜਾਵੇ, ਬੜੇ ਵਧੀਆ ਤਰੀਕੇ ਨਾਲ ਸਾਰੀਆਂ ਪਾਰਟੀਆਂ ਨੂੰ, ਇਹ ਇਕੱਲੇ ਜੇ ਮੈਂ ਚਾਹਾਂ ਨਾ ਮੈਂ ਇਕੱਲਾ ਕੁਝ ਕਰ ਦੂੰ, ਇਹ ਟੀਮ ਵਰਕ ਹੁੰਦਾ ਇਹ ਐਡਾ ਵੱਡਾ। ਹੁਣ ਵੀ ਲੋਕ ਆਪੋ ਧਾਪੀ ਵਿਚਾਰੇ ਕਿਵੇਂ ਕੰਮ ਕਰ ਰਹੇ ਨੇ, ਹਜ਼ਾਰਾਂ ਦੀ ਗਿਣਤੀ 'ਚ ਲੋਕ ਉੱਥੇ ਜਾ ਕੇ ਜਿਹੜੀ ਸੇਵਾ ਕਰ ਰਹੇ ਨੇ। ਇਹ ਪੰਜਾਬ ਦੇ ਉੱਤੇ ਜਿਹੜੀ ਇਹ ਰਾਜਨੀਤੀ ਦੀ ਇਹ ਵੀ ਕਿਉਂਕਿ ਨਾ ਸਾਰਾ ਬੀਜੇਪੀ ਵਾਲਾ ਹੀ ਹਥਕੰਡਾ ਅਪਣਾਇਆ ਜਾ ਰਿਹਾ। ਪਹਿਲਾਂ ਲੈਂਡ ਪੂਲਿੰਗ ਹੋਈ, ਉਹ ਇਕੱਲੀ ਪੰਜਾਬ ਨਹੀਂ ਕਰ ਸਕਦਾ। ਪੰਜਾਬ ਦੀ ਸਰਕਾਰ 'ਚ ਜੁਰਤ ਨਹੀਂ ਵੀ ਉਹ ਕਿਸਾਨਾਂ ਤੋਂ ਉਹਨਾਂ ਦੀ ਜ਼ਮੀਨ ਖੋਹ ਲਵੇ। ਇਹ ਪਿੱਛੇ ਪਿੱਠ ਥਪਥਪਾਈ ਜਾ ਰਹੀ ਆ। ਤੇ ਅੱਜ ਕੋਈ ਕਿਹੜਾ ਆਵਾਜ਼ ਬੁਲੰਦ ਕਰ ਰਿਹਾ? ਇੱਕ ਸਿਰਫ ਸੈਸ਼ਨ ਕਰਕੇ, ਉਹ ਵੀ ਦੂਜਿਆਂ 'ਚ ਗਲਤੀਆਂ ਕੱਢਤੀਆਂ ਉਹਨਾਂ ਨੇ। ਉਹਨਾਂ ਨੇ ਦੱਸਿਆ ਵੀ ਸਾਨੂੰ ਆਹ ਚੀਜ਼ ਦੀ ਜ਼ਰੂਰਤ ਆ। ਨੰਬਰ ਸੈਕਿੰਡ, ਉਹਨਾਂ ਨੇ ਆਪਦਾ ਪਰਸਨਲ ਅਕਾਊਂਟ ਦੇ ਕੇ ਲੋਕਾਂ ਤੋਂ ਪੈਸੇ ਇਕੱਠੇ ਕਰ ਰਹੇ ਨੇ। ਉਹਨੂੰ ਰਾਹਤ ਫੰਡ ਦੇ ਵਿੱਚ, ਉਸੇ ਅਕਾਊਂਟ ਦੇ ਵਿੱਚ ਕਿਉਂ ਨਹੀਂ ਪੈਸੇ ਲਏ ਜਾ ਰਹੇ ਉਹ? ਤਾਂ ਇਹ ਬਹੁਤ ਸਾਰੇ ਜਿਹੜੇ ਸਵਾਲੀਆ ਚਿੰਨ੍ਹ ਨੇ, ਇਹ ਖੜੇ ਨੇ। ਤੇ ਮੈਂ ਤਾਂ ਇੱਕ ਬੇਨਤੀ ਕਰਨੀ ਚਾਹਣਾ ਕਿ ਸਾਰੇ ਜਿਹੜੇ ਇਹ ਪਾਰਟੀ ਹੈ, ਇਹਨਾਂ ਨੂੰ ਸਿਰ ਜੋੜ ਕੇ, ਜਿਹੜੇ ਮੁੱਖ ਮੰਤਰੀ ਇਸ ਟਾਈਮ ਲੀਡ ਕਰ ਰਹੇ ਨੇ ਪੰਜਾਬ ਨੂੰ, ਸਾਰੀਆਂ ਪਾਰਟੀਆਂ ਨੂੰ ਲੀਡ ਕਰਕੇ ਹਰ ਇੱਕ ਡਿਸਟ੍ਰਿਕਟ ਦੇ ਵਿੱਚ ਸਾਡੀਆਂ ਆਰਗੇਨਾਈਜੇਸ਼ਨ, ਹਰੇਕ ਪਾਰਟੀ ਦੀ ਜਥੇਬੰਦਕ ਢਾਂਚਾ ਹੈਗਾ, ਉਹਨਾਂ ਨੂੰ ਨਾਲ ਲੈ ਕੇ ਸਾਰੇ ਆਪਦੇ ਆਪਦੇ ਪੱਖ ਤੋਂ ਜਿਹੜੀ ਉੱਥੇ ਸੇਵਾ ਕਰਨ ਤੇ ਵਧੀਆ ਤਰੀਕੇ ਨਾਲ ਆ ਜਿਹੜਾ ਇਹਨੂੰ ਮੈਨੇਜ ਕਰ ਸਕਣ।
ਇੱਕ ਜੀ ਹੋਰ ਇੱਕ।
ਲਾਸਟ ਕੁਐਸਚਨ।